Gracias. یہ جو میں نے جیسے آپ کو پہلے یہ بتایا کہ جو ہمارے یہاں ایک آر ایس ایس کے سمرتھک فیملی تھی ان کے ایک ممبر نوین کمار کو ان کا مرڈر کیا گیا تھا سو اس میں جو فروجپور پولیس ہے اور پنجاب پولیس اسپیشلی فروجپور پولیس ان کو بڑھیا کامیابی ملی جو اس کا مین شوٹر بادل تھا وہ ہمیں کل ریسٹ کیا اور آج ایک انکاؤنٹر میں اس کی جو ہے وہ انجڑ ہو گیا اور بعد میں ہاسپٹل میں علاج کے دوران اس کی جو ہے ڈیتھ ہو گی اور اس کو اس پہ سے جو ہمیں ویپنز وغیرہ وہاں سے ریکاور ہوئے ہیں اور فردر جو جو اس نے اس کو لوگ بگھانے کے لیے آئے تھے وہ وہاں سے جو ہے دند وغیرہ اور ہنیرہ ہنیرے کے کارن وہاں سے بھاگ گئے اور فردر جو انویسٹیگیشن ریٹس ہم کنڈکٹ کر رہے ہیں اور جو ملجم ہمیں دوسرے اور بھی دو تین ملزم ہیں جو ہمیں آئیڈنٹیفائڈ ہیں اور جلدی ہم ان کو گرفتار کر کے اور جو ہے جو ان کا جرم ہے اس مطابق ان کو ہم سزا دلائیں سر کارن کا پتہ لگ سکا ابھی تک کہ مرڈر کیا ہی کیوں دیکھو اس پہ نا ہم سارا ورک کر رہے ہیں فردر جو اریسٹ ہوں گی اس سے سارا کلیئر ہو جائے گا اور جیسے میں نے آپ کو بتایا بھی کوئی جو اینٹی نیشنل طاقتیں ہیں ان کے ہاتھ کو ਇਨਕਾਰ ਨਹੀਂ ਕੀਤਾ ਜਾ ਸਕਦਾ ਲੇਕਿਨ ਇਸਕੀ ਇਨਵੈਸਟੀਗੇਸ਼ਨ ਅਬੀ ਜੋ ਹੈ ਵੀ ਚੱਲ ਰਹੀ ਹੈ ਔਰ ਵੀ ਅਕਿਊਸਡ ਪਕੜੇ ਜਾਏਗੇ ਤੋ ਆਪਕੋ ਜੋ ਹੈ ਉਹ ਡਿਟੇਲ ਮੈਂ ਡਿਸਕਲੋਸ ਕਰ ਸਕਦਾ ਲੱਗਦਾ ਕਿ ਜੱਥੇਬੰਦੀਆਂ ਕੋਈ ਏਜੰਸੀ ਲੰਦੇ ਵਿੱਚ ਹਟੇ ਫਿਲਹਾਲ ਤਾਂ ਵੀ ਅਜੇ ਕੁਛ ਨਹੀਂ ਇਹੋ ਜੀ ਗੱਲ ਕਹੀ ਜਾ ਸਕਦੀ ਕਿਉਂਕਿ ਜਿਵੇਂ ਕਹੀ ਇੱਕ ਜੱਥੇਬੰਦੀ ਹੋ ਰਹੀ ਕਿਸ ਨੇ ਜ਼ਿੰਮੇਵਾਰੀ ਲੈ ਲਈ ਸਗੀ ਜਿਵੇਂ ਤੁਹਾਨੂੰ ਦੱਸਿਆ ਵੀ ਇਹੋ ਜੇ ਲੋਕ ਜਿਹੜੇ ਹੈਗੇ ਆ ਉਹ ਇਹੋ ਜੀਆਂ ਜ਼ਿੰਮੇਵਾਰੀਆਂ ਲੈਣ ਲਈ ਪੁਲਿਸ ਦਾ ਧਿਆਨ ਭਟਕਾਉਂਦੇ ਆ ਇਹ ਪੁਲਿਸ ਜਿਹੜੀ ਅਸਲ ਦਿਸ਼ਾ ਨਾਲੋਂ ਦੂਸਰੀ ਦਿਸ਼ਾ ਚੱਲ ਪਈ। ਸੋ ਅਸੀਂ ਕਿਸੇ ਵੀ ਚੀਜ਼ ਨੂੰ ਇਹੋ ਜੀ ਨੂੰ ਚੀਜ਼ ਨੂੰ ਅਸੀਂ ਪੁਕਤਾ ਨਹੀਂ ਮੰਨਦੇ। ਕਿ ਉਹ ਕੋਈ ਕੀ ਪੋਸਟ ਪਾ ਰਿਹਾ, ਕੋਈ ਨਹੀਂ ਪਾ ਰਿਹਾ। ਅਸੀਂ ਆਪਣੀ ਇਨਵੈਸਟੀਗੇਸ਼ਨ ਉਸ ਸਹੀ ਢੰਗ ਦੇ ਨਾਲ, ਪ੍ਰੈਕਟੀਕਲ ਢੰਗ ਦੇ ਨਾਲ, ਹੋਰ ਪੁਲਿਸਿੰਗ ਦੇ ਢੰਗ ਦੇ ਨਾਲ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਾਡੀ ਜਿਹੜੀ ਆ ਕੋਈ ਗਲਤ ਅਫਵਾਹ ਫਲਾ ਕੇ ਜਾਂ ਕੋਈ ਗਲਤ ਇਨਫਰਮੇਸ਼ਨ ਦੇ ਕੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜਾ ਹੈਗਾ ਉਹ ਪ੍ਰਭਾਵ ਪਾ ਨਾ ਕਰ ਸਕੇ। ਔਰ ਮੈਂ ਤੁਹਾਨੂੰ ਪੂਰਾ ਯਕੀਨ ਦਿਵਾਉਣਾ ਵੀ ਆਉਣ ਵਾਲੇ ਟਾਈਮ ਚ ਇਹਦੇ ਚ ਹੋਰ ਵੀ ਵਧੀਆ ਸਿੱਟੇ ਕੱਢਾਂਗੇ ਸਰ ਜਿਹੜੀ ਬਾਦਲ ਦੀ ਮੌਤ ਹੋਈ ਹੈ ਇਹ ਜਿਹੜੀ ਆ ਫੁੱਲ ਚੀ ਗੋਲੀ ਨਾਲ ਹੋਈ ਹੈ ਤੇ ਜਿਹਦੇ ਦੇ ਸਾਥੀ ਸਿੱਟੇ ਨਾਲ ਹੋਈ ਹੈ ਵੀ ਉਹਦੇ ਜਿਹੜੀਆਂ ਗੋਲੀਆਂ ਲੱਗੀਆਂ ਜੀ ਉਹ ਹੁਣ ਪੋਸਟਮਾਰਟਮ ਦੇ ਵਿੱਚ ਡਾਕਟਰ ਸਾਹਿਬ ਉਹਨੂੰ ਕੱਢਣਗੇ ਫੇਰ ਪਤਾ ਲੱਗੂਗਾ ਵੀ ਕਿਹੜੇ ਕਿਹੜੇ ਬੋਰ ਦੀ ਗੋਲੀ ਉਹਨੂੰ ਹਿੱਟ ਹੋਈ ਹੈ ਸੋ ਮੌਕੇ ਤੇ ਸਾਨੂੰ ਪੁਆਇੰਟ 32 ਬੋਰ ਤੇ ਪੁਆਇੰਟ 30 ਬੋਰ ਦੇ ਪ੍ਰਸਟਰ ਰਿਕਵਰ ਹੋਏ ਆ ਜਿਹੜੇ ਕਿ ਮੁਲਜ਼ਮਾਂ ਦੇ ਪੂਲ ਸੀਗੇ ਇਹ ਦੋਵੇਂ ਬੂਰ ਦੇ ਵੈਪਨ ਪੁਲਿਸ ਕੋ ਨਹੀਂ ਹੁੰਦੇ ਸੋ ਜੇ ਉਹਨਾਂ ਜੋ ਗੋਲੀਆਂ ਨਿਕਲੀਆਂ ਐਟਮੀਨਸ ਹੋਂਦਾ ਦੇ ਨਾਲ ਹੋਈ ਸਰ ਮੇਰੇ ਮੁਕੱਦਮੇ ਸਰ ਇਸਨੇ ਫਾਇਰ ਕੀਤਾ ਇਹ ਸਰ ਤੁਹਾਡੇ ਨਾਲ ਬਾਗਲ ਗਿਆ ਸੀਗਾ ਤੇ ਇਹ ਮਤਲਬ ਤੁਹਾਡੀ ਕਸਟਡੀ ਜੋ ਛੁੱਟ ਕੇ ਜਦੋਂ ਉਹ ਸਾਈਡ ਚਲਾ ਗਿਆ ਸੀਗਾ ਤੇ ਜਦ ਤੁਹਾਡੇ ਵਾਲੀ ਨਹੀਂ ਨਹੀਂ ਜਦੋਂ ਅਸੀਂ ਉੱਥੇ ਰਿਕਵਰੀ ਕਰਾਉਣ ਵਾਸਤੇ ਗਏ ਇਹਨੇ ਦੱਸਿਆ ਕਿ ਉੱਥੇ ਬੰਦੇ ਹੋ ਸਕਦੇ ਆ ਕਿਉਂਕਿ ਇਹਦੇ ਨਾਲ ਉਹਨਾਂ ਨੇ ਜਦੋਂ ਫੜਿਆ ਗਿਆ ਕੱਲ ਸ਼ਾਮ ਨੂੰ ਦੁਪਹਿਰੇ ਜੇ ਉਦੋਂ ਇਹਨੇ ਜਿਹੜਾ ਹੈਗਾ ਇਹ ਦੱਸਿਆ ਵੀ ਜਦੋਂ ਦੀ ਇੰਟਰੋਗੇਸ਼ਨ ਕੀਤੀ ਗਈ ਫੜਨ ਤੋਂ ਬਾਅਦ ਇਹਨੇ ਕਹੇ ਵੀ ਉੱਥੇ ਬੰਦਿਆਂ ਨੇ ਆਉਣਾ ਵਾ ਉਹਨਾਂ ਗੱਡੀ ਲੈ ਕੇ ਆਉਣਾ ਉਹ ਮੈਨੂੰ ਉੱਥੋਂ ਰਾਜਸਥਾਨ ਟਪਾਉਣਗੇ ਜਦੋਂ ਪੁਲਿਸ ਪਾਰਟੀ ਉੱਥੇ ਰੇਡ ਕਰਨ ਗਈ ਸ਼ਮਸ਼ਾਨ ਘਾਟ ਦੇ ਵਿੱਚ ਉੱਥੇ ਜਦੋਂ ਉਹਨਾਂ ਨੇ ਫਾਇਰ ਖੋਲਿਆ ਪੁਲਿਸ ਨੂੰ ਇਹ ਥੋੜਾ ਪਤਾ ਸੀਗਾ ਵੀ ਉੱਥੇ ਲੈਸ ਹੋ ਕੇ ਹਥਿਆਰਾਂ ਨਾਲ ਬੈਠੇ ਪਹਿਲਾਂ ਉਹਨਾਂ ਨੂੰ ਪੁਲਿਸ ਨੇ ਅਗਾਹ ਕੀਤਾ ਚੈਲੰਜ ਕੀਤਾ ਵੀ ਤੁਸੀਂ ਪੁਲਿਸ ਪਾਰਟੀ ਆ ਵੀ ਤੁਸੀਂ ਇਹਨੂੰ ਫਾਇਰ ਜਿਹੜਾ ਵਾ ਬੰਦ ਕਰ ਦੋ ਪਰ ਉਹਨਾਂ ਨੇ ਫਾਇਰ ਬੰਦ ਨਹੀਂ ਕੀਤਾ ਉਹਨਾਂ ਵੱਲੋਂ 11 ਰਾਉਂਡ ਫਾਇਰ ਹੋਏ ਜਿਹੜੇ ਸਾਨੂੰ ਖੂਲ ਮਿਲੇ ਸੋ ਪੁਲਿਸ ਨੇ ਫਿਰ ਆਪਣੇ ਬਚਾਅ 'ਚ ਇਹਦਰੋਂ ਫਾਇਰ ਕੀਤਾ ਔਰ ਉਸ ਦੌਰਾਨ ਜਿਹੜੀ ਜਿਹੜੀ ਉਹ ਗੋਲੀ ਚੱਲੀ ਆ ਉਹਦੇ ਸਾਡਾ ਇੱਕ ਮੁੰਡਾ ਜ਼ਖਮੀ ਹੋਇਆ ਹੈਡ ਕਾਂਸਟੇਬਲ ਬਲਕੌਰ ਸਿੰਘ ਤੇ ਇੱਕ ਜਿਹੜਾ ਇਹ ਬਾਦਲ ਇਹ ਜ਼ਖਮੀ ਹੋਇਆ ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਸਰ ਹੁਣ ਜਿਹੜੇ ਬਾਦਲ ਦੇ ਸਾਥੀ ਉਹਨਾਂ ਤੇ ਮੁਕਦਮਾ ਦਰਜ ਵੀ ਹੋਊਗਾ ਫਿਰ ਬਿਲਕੁਲ ਹੋਊਗਾ ਜੀ ਕਿਸ ਤਰ੍ਹਾਂ ਦਾ ਹੋਊਗਾ ਉਹਨਾਂ ਦੇ ਉੱਪਰ ਜੋ ਕਾਰਵਾਈ ਹੋਊਗੀ 307 ਦਾ ਮੁਕਦਮਾ ਦਰਜ ਹੋਊਗਾ ਤਾਂ ਜੇ ਇਹਦੀ ਜਿਵੇਂ ਹੁਣ ਡੈਥ ਹੋਈ ਹੈ 307 ਦਾ ਤਾਂ ਇਹ ਮੁਕਦਮਾ ਦਰਜ ਕਰਤਾ ਅਮਸਕਟ ਦਾ ਹੁਣ ਉਹ ਚ ਵਾਧਾ ਜੁਰਮ 302 ਦਾ ਕਰਾਂਗੇ ਕਿਉਂਕਿ ਬੰਦਾ ਮਰ ਗਿਆ ਸਰ ਜੀ ਜਿਹੜੀ ਲੇਡੀਜ਼ ਆ ਗ੍ਰਿਫਟਾਰ ਕੀਤੀ ਆ ਉਹਦਾ ਰੋਲ ਕੀ ਹੈ ਵਿੱਚ ਦੇ ਵੇਖੋ ਉਹਦਾ ਰੋਲ ਦੇ ਉੱਤੇ ਅਜੇ ਬਜੀਤ ਪੁੱਛ ਕੇ ਚੱਲ ਰਹੀ ਹੈ ਉਹ ਕਈ ਥਾਵਾਂ ਦੇ ਉੱਤੇ ਲਿੰਕ ਕੀਤਾ ਜਾ ਰਿਹਾ 50 ਵਾਲੀਆਂ ਗੱਲਾਂ ਵੀ ਹੈਗੀਆਂ ਵਾ ਇਹਨਾਂ ਨੂੰ ਲੈ ਕੇ ਜਾਣਾ ਵੀ ਹੈਗਾ ਵਾ ਰਾਹ ਸਾਫ਼ ਕਰਨ ਵਾਲੀ ਵੀ ਗੱਲ ਹੈਗੀ ਆ ਤੋਂ ਕੋਈ ਕਈ ਕਈ ਡਾਇਰੈਕਸ਼ਨਸ ਦੇ ਵਿੱਚ ਕੰਮ ਚੱਲ ਰਿਹਾ ਨੈਕਸਟ ਜਿਹੜੀ ਸਾਡੀ ਡਵੈਲਪਮੈਂਟ ਹੋਊਗੀ ਉਹ ਬੜੀ ਪੁਖਤਾ ਤੇ ਵਧੀਆ ਹੋਊਗੀ ਉਹਦੇ 'ਚ ਤੁਹਾਨੂੰ ਸਾਰਾ ਹੀ ਖਲਾਸਾ ਕਰਦਾ